ਉਹਨਾਂ ਨੇ ਇਨਫੋਰਮੇਸ਼ਨ ਸ਼ੇਅਰ ਕਰਨੀ ਸ਼ੁਰੂ ਕੀਤੀ ਤੇ ਵਿਦਇਨ ਦੋ ਤਿੰਨ ਸਾਲ ਉਹ ਕੰਮ ਖਤਮ ਹੋ ਗਿਆ। ਵਾਪਸ ਆਉਣ ਲੱਗ ਪਏ ਬੱਚੇ ਆਪਣੇ। ਜਿਹੜਾ ਆਪਾਂ ਕੈਨੇਡਾ ਕੈਨੇਡਾ ਵੀ ਬੱਚੇ ਕੈਨੇਡਾ ਤੋਂ ਵਾਪਸ ਹੀ ਆ ਰਹੇ ਇੱਧਰ ਨੂੰ। ਸੋ ਆਪਾਂ ਭੱਜਣਾ ਮੰਦਰ ਤੋਂ ਬਗੈਰ ਕਦੀ ਸਿਰੇ ਨਹੀਂ ਚੜਿਆ। ਡੀਐਸਪੀ ਸਾਹਿਬ ਨੇ ਕਿਹਾ ਅੱਤਵਾਦ ਖਤਮ ਹੋਇਆ, ਉਹ ਵੀ ਤਾਂ।
ਕਿ ਤੁਸੀਂ ਫੀਡਬੈਕ ਦਿਓ ਆਪਣਾ ਕਿ ਜਿਹੜਾ
ਠੀਕ ਹੈ ਜੀ, ਨੈਕਸਟ ਆ ਜਾਓ
ਸ਼੍ਰੀ ਨਵੀਨ ਸਿੰਗਲਾ ਜੀ, ਆਈਪੀਐਸ ਅਫਸਰ, ਜਲੰਧਰ ਰੇਂਜ, ਤੁਹਾਡੇ ਨਾਲ ਜਿਹੜੇ ਸ਼ਾਮਲ ਹੋਏ ਆ। ਸੋ ਮੈਂ ਹੁਣ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜਿਨ੍ਹਾਂ ਦੇ ਵਿੱਚ ਤੁਹਾਡੇ ਰੂਬਰੂ ਹੋਈ ਆ, ਮਾਨਯੋਗ ਡੀਐਸਪੀ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ, sub division Adampur, SP headquarter ਸਾਹਿਬ।
ਡਿਪਟੀ ਸਾਹਿਬ, ਐਸਐਚਓ ਸਾਹਿਬ ਤੇ ਜਿੰਨੇ ਵੀ ਨਵੇਂ ਪੰਚਾਇਤ ਮੈਂਬਰ ਇੱਥੇ ਆਏ ਆ, ਸਾਰਿਆਂ ਦਾ welcome. ਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ, ਪੁਲਿਸ ਵਿਭਾਗ ਵੱਲੋਂ, ਗਵਰਨਮੈਂਟ ਵੱਲੋਂ, ਕਿ ਤੁਸੀਂ ਆਪਣੇ
ਵੀ ਤੁਸੀਂ ਸ਼ਿਕਾਇਤ ਦਰਜ ਕਰਾਉਂਦੇ ਹੋ, ਉਹਦਾ ਅੱਗੇ ਕੀ ਕਿੰਨਾ ਨਿਪਟਾਰਾ ਹੋਇਆ, ਕਿੰਨੇ ਪਰਸੈਂਟ ਜਿਹੜੀ ਪੁਲਿਸ ਇਫੈਕਟਿਵ ਅਸੀਂ ਕੰਮ ਕਰ ਰਹੀ ਹੈ, ਕਿੱਥੇ ਸਾਨੂੰ ਬੈਟਰ ਕਰਨ ਦੀ ਲੋੜ ਹੈ। ਉਹ ਵਨ ਟੂ ਵਨ ਜਿਹੜਾ ਫੀਡਬੈਕ ਹੈ, ਮੈਂ ਚਾਹੂੰਗਾ ਕਿ ਪਿੰਡ ਦੇ ਲੋਕ ਸਾਡੇ ਕੋਲ ਆਉਣ। ਡੀਆਈਜੀ ਦਫ਼ਤਰ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਹੈਗਾ, ਤੁਹਾਨੂੰ ਪਤਾ ਹੋਵੇਗਾ, ਤੇ ਉੱਥੇ ਤੁਸੀਂ ਆ ਕੇ ਮੈਨੂੰ ਮਿਲੋ ਅ, ਉਹਦੇ ਵਿੱਚ ਤੇ ਵਨ ਟੂ ਵਨ ਜਿਹੜੀ ਆਪਾਂ ਟਾਕ ਕਰੀਏ। ਤਾਂ ਇਸ ਕਰਕੇ ਜਿਹੜਾ ਸੰਪਰਕ ਪ੍ਰੋਗਰਾਮ ਔਨ ਆਨਗੋਇੰਗ ਪ੍ਰੋਗਰਾਮ ਹੈ, ਇਹ ਚੱਲਦਾ ਰਹੇਗਾ ਔਰ ਇਸ ਤਰ੍ਹਾਂ ਦੇ ਲੜੀ ਦੇ ਵਿੱਚ ਅੱਗੇ ਕਈ ਪ੍ਰੋਗਰਾਮ ਹੋਣਗੇ ਤਾਂ ਕਿ ਅਸੀਂ ਜਿਹੜੀ ਹੈਗੀ ਬੈਟਰ ਪੁਲਿਸਿੰਗ ਕਰ ਸਕੀਏ ਔਰ ਡਰੱਗਸ ਨੂੰ ਜਿਹੜਾ ਹੈਗਾ ਜੜ੍ਹ ਤੋਂ ਅਸੀਂ ਖਤਮ ਕਰ ਸਕੀਏ।
ਰੱਖੇ ਸਾਡੇ ਸਾਹਮਣੇ ਤੇ ਜਿੰਨੀਆਂ ਵੀ ਤੁਹਾਡੀਆਂ ਰਿਗਾਰਡਿੰਗ ਪੁਲਿਸ ਵਿਭਾਗ ਦੇ ਕੋਈ ਤੁਹਾਡੇ ਸ਼ਿਕਾਇਤਾਂ ਆ, ਕੋਈ ਤੁਹਾਡੇ ਵਿਚਾਰ ਆ, ਉਹਨਾਂ ਨੂੰ ਸ਼ੋਰ ਕੀਤਾ ਜਾਊਗਾ ਡੀਆਈਜੀ ਸਾਹਿਬ ਵੱਲੋਂ ਕਿ ਉਹਨਾਂ ਪ੍ਰੋਬਲਮ ਨੂੰ ਪਹਿਲ ਦੇ ਆਧਾਰ ਤੇ ਸੋਲਵ ਕੀਤਾ ਜਾਵੇ।
ਉਹ ਤੋਂ ਬਾਅਦ ਓਪਨ ਹੋ ਗਈ, ਘਰ ਘਰ 'ਚ ਹੋ ਗਈ। ਹੁਣ ਸਾਰਿਆਂ ਨੂੰ ਤੁਸੀਂ ਕਿਸੇ ਨੂੰ ਪੁੱਛ ਲਓ ਤੇ ਚੌਥੇ ਚੋਂ ਚਾਰਾਂ ਚੋਂ ਇੱਕ ਬੰਦੇ ਨੂੰ ਹੈਗੀ ਆ ਪ੍ਰੋਬਲਮ, ਬਟ ਨਾਲ ਦੀ ਨਾਲ ਉਹਦਾ ਇਲਾਜ ਵੀ ਆ ਗਿਆ। ਜਿਹੜਾ ਬੰਦਾ ਟਾਈਮ ਸਿਰ ਰਿਪੋਰਟ ਕਰਦਾ, ਉਹਨੂੰ ਫਸਟ ਸਟੇਜ ਦੇ ਉੱਪਰ ਉਹ ਸਾਲ ਛੇ ਮਹੀਨਿਆਂ 'ਚ ਠੀਕ ਹੋ ਜਾਂਦਾ। ਸੇਮ ਗੱਲ ਨਸ਼ੇ ਦੀ ਆ। ਹੁਣ ਨਸ਼ੇ ਵਾਲੇ ਵੀ ਆਪਾਂ ਇੱਥੇ ਕਰਦੇ ਆ ਵੀ ਅਸੀਂ ਲੁਕੋ ਲੁਕੋ ਕੇ ਰੱਖੀ ਜਾਂਦੇ ਹਾਂ ਕਿ ਮੇਰੇ ਮੁੰਡੇ ਦਾ, ਮੇਰੀ ਕੁੜੀ ਦਾ ਪਤਾ ਨਾ ਲੱਗ ਜਾਵੇ, ਇੱਕ ਤਾਂ ਨਸ਼ੇ ਕਰਨ ਲੱਗ ਪਿਆ, ਦੂਜੇ ਦਾ ਰਿਸ਼ਤਾ ਨਹੀਂ ਹੋਣਾ। ਇਹ ਗੱਲਾਂ ਸਮਝਦਾਰੀ ਦੀਆਂ ਨਹੀਂ ਹੈਗੀਆਂ। ਜਦੋਂ ਆਪਾਂ ਕਿਸੇ ਚੀਜ਼ ਨੂੰ ਜ਼ਿਆਦਾ ਲਾ ਲੈਂਦੇ ਹਾਂ ਨਾ, ਫਿਰ ਉਹਨੂੰ ਨਹੀਂ ਬਣਨਾ ਹੀ ਬਣਨਾ।
ਆਪਾਂ ਨੂੰ ਜਿਹੜਾ ਬੱਚਾ ਸਾਡਾ ਬਿਮਾਰ ਆ, ਕੋਈ ਬੱਚੇ ਫਸ ਗਏ, ਉਹ ਨਸ਼ੇ ਕਰਨ ਲੱਗ ਪਏ, ਉਹ ਬਿਮਾਰ ਆ, ਉਹ ਕ੍ਰਿਮੀਨਲ ਨਹੀਂ ਹੈ। ਬਿਮਾਰ ਬੰਦੇ ਦਾ ਸਾਥ ਦੇਣਾ ਤੁਹਾਡਾ ਔਰ ਸਾਡਾ ਫਰਜ਼ ਹੈ। ਉਹਨੂੰ ਡੀ ਐਡਿਕਸ਼ਨ ਸੈਂਟਰ ਸਰਕਾਰੀ ਬਣੇ ਆ, ਉੱਥੇ ਭਰਤੀ ਕਰਵਾਈਏ, ਉਹਦਾ ਇਲਾਜ ਕਰਵਾਈਏ। ਤਿੰਨ ਮਹੀਨਿਆਂ ਦੀ ਡੀ ਐਡਿਕਸ਼ਨ ਤੋਂ ਬਾਅਦ ਕੋਈ ਵੀ ਨਸ਼ਾ ਜਿਹੜਾ ਸਰੀਰ ਤੋਂ ਨਿਕਲ ਜਾਂਦਾ। ਪੰਗਾ ਕਿੱਥੇ ਪੈਂਦਾ ਕਿ ਜਦੋਂ ਠੀਕ ਹੋ ਕੇ ਵਾਪਸ ਜਾਂਦਾ, ਉੱਥੇ ਫਿਰ ਉਹੀ ਜਿਹੜੇ ਮਾੜੇ ਅਨਸਰ ਹੈਗੇ ਆ, ਉਹਨੂੰ ਫਿਰ ਉਸੇ ਦਲਦਲ ਚ ਘੜੀਸਦੇ, ਜਿੱਥੇ ਕਿ ਤੁਹਾਡਾ ਔਰ ਸਾਡਾ ਰੋਲ ਆਉਂਦਾ ਵੀ ਅਸੀਂ ਉਹਦੇ ਨਾਲ ਸਟੈਂਡ ਕਰੀਏ ਬੰਦੇ ਨਾਲ, ਉਹਨੂੰ ਛੇ ਮਹੀਨੇ, ਨੌਂ ਮਹੀਨੇ ਉਹਦੇ ਨਾਲ ਨਾਲ ਰਹੀਏ, ਉਹਨੂੰ ਮੈਂਟਲੀ ਸਟਰੋਂਗ ਕਰੀਏ ਵੀ ਨਹੀਂ, ਤੂੰ ਕਰ ਸਕਦਾ ਹੈ।
ਅ, ਅੱਜ ਅਸੀਂ ਸੰਪਰਕ ਦੇ ਤਹਿਤ ਇੱਕ ਜਿਹੜਾ ਅ, ਪੰਜਾਬ ਪੁਲਿਸ ਦਾ Outreach ਪ੍ਰੋਗਰਾਮ ਹੈ, ਉਹ ਰੱਖਿਆ ਸੀਗਾ। ਇਹਦੇ ਵਿੱਚ ਸਬ ਡਿਵੀਜ਼ਨ ਆਦਮਪੁਰ ਦੇ ਲੋਕ ਅਸੀਂ ਬੁਲਾਏ ਸੀਗੇ, ਉਹਨਾਂ ਦੇ ਮੋਤਬਰ ਵਿਅਕਤੀ, ਸਰਪੰਚ, ਪੰਚ ਤੇ ਆਮ ਲੋਕ ਜੀ। ਤਕਰੀਬਨ ਡੇਢ ਦੋ ਸੌ ਦਾ ਇੱਥੇ ਇਕੱਠ ਸੀਗਾ ਤੇ ਸਾਡੀ ਸਾਰੀ ਟੀਮ, ਐਸਐਸਪੀ ਜਲੰਧਰ ਰੂਰਲ, ਇੱਥੋਂ ਦੇ ਸਬ ਡਿਵੀਜ਼ਨਲ ਅਫਸਰ, ਡੀਐਸਪੀ ਔਰ ਐਸਐਚਓ ਆਏ ਹੋਏ ਹੈ। ਅਸੀਂ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਔਰ ਇਹਨਾਂ ਨੂੰ ਸੰਪਰਕ ਪ੍ਰੋਗਰਾਮ ਬਾਰੇ, ਪੂਰਾ ਪ੍ਰੋਗਰਾਮ ਹੈ ਕੀ ਹੈ, ਉਹਦੇ ਬਾਰੇ ਹੀ ਜਾਣਕਾਰੀ ਦਿੱਤੀ।
ਸਰ, ਕਿਸ ਤਰ੍ਹਾਂ ਦੇ ਮੁੱਦੇ ਤੁਹਾਡੇ ਕੋਲ ਆਏ? ਕਿਸ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਸੀਗੀਆਂ ਡਿਮਾਂਡ ਸੀਗੀਆਂ ਜਾਂ ਸ਼ਿਕਾਇਤ ਸੀਗੀਆਂ, ਕਿਸ ਤਰ੍ਹਾਂ ਦੀਆਂ ਆਈਆਂ ਤੁਹਾਡੇ ਕੋਲ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸੰਪਰਕ ਪ੍ਰੋਗਰਾਮ ਜਿਹੜਾ ਹੈਗਾ ਉਹ ਇੱਕ Outreach ਪ੍ਰੋਗਰਾਮ ਹੈ। ਉਹਦੇ ਵਿੱਚ ਅਸੀਂ ਅ, ਲੋਕਾਂ ਨਾਲ ਸੰਪਰਕ ਕਾਇਮ ਕਰ ਰਹੇ ਹਾਂ ਔਰ ਅ, ਇਸ ਦੇ ਤਹਿਤ ਡਰੱਗਸ ਨੂੰ ਲੈ ਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸਹੀ ਟਾਈਮ ਤੇ ਆਏ, ਇੱਕ ਸੌ ਬਾਰਾਂ ਤੇ ਆਪਣਾ ਜਿਹੜਾ ਟਿਪ ਦੇਣ ਸਾਨੂੰ। ਔਰ ਕਿਉਂਕਿ ਸਮਾਜ ਦੇ ਵਿੱਚ ਹੀ ਜਿਹੜਾ ਕ੍ਰਿਮੀਨਲ ਹੈ, ਉਹ ਸਮਾਜ ਦੇ ਵਿੱਚ ਹੀ ਰਹਿ ਰਿਹਾ ਹੈ ਔਰ ਪਬਲਿਕ ਦੀ ਅਵੇਅਰਨੈਸ ਤੋਂ ਬਿਨਾਂ, ਪਬਲਿਕ ਦੇ ਸਹਿਯੋਗ ਤੋਂ ਬਿਨਾਂ ਇਹ ਜਿਹੜਾ ਹੈਗਾ ਇਹ ਪ੍ਰੋਬਲਮ ਸੋਲਵ ਨਹੀਂ ਹੋ ਸਕਦੀ। ਤਾਂ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਆਪਣੀ ਜਿਹੜੀ ਇਨਫੋਰਮੇਸ਼ਨ ਹੈ ਸਾਨੂੰ ਦੇਣ ਸਮਗਲਰਸ ਬਾਰੇ। ਔਰ ਉਸ ਤੋਂ ਇਲਾਵਾ ਐਸਐਸਪੀ ਸਾਹਿਬ ਨੇ ਹੋਰ ਵੀ ਬਰੀਫ ਕੀਤਾ ਕਿ ਜਿਹੜਾ ਸਟਰੀਟ ਕ੍ਰਾਈਮ ਹੈ, ਅ, ਇਹਦੇ ਬਾਰੇ ਅ, ਸਾਨੂੰ ਦੱਸਿਆ ਜਾਵੇ, ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਔਰ ਯੂਥ ਦਾ ਜਿਹੜਾ ਹੈਗਾ, ਯੂਥ ਨੂੰ ਇਨਵੋਲਵ ਕੀਤਾ ਜਾਵੇ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਕੰਮਾਂ 'ਚ ਲਗਾਈ ਜਾਵੇ, ਉਹਨਾਂ ਨੂੰ ਖੇਡਾਂ ਵੱਲ ਉਹਨਾਂ ਦਾ ਧਿਆਨ ਹੋਵੇ ਔਰ ਕਾਲਜਸ ਵਗੈਰਾ 'ਚ ਉਹਨਾਂ ਦੇ ਲਈ ਵੋਕੇਸ਼ਨਲ ਟ੍ਰੇਨਿੰਗ, ਕਰੀਅਰ ਕਾਉਂਸਲਿੰਗ ਵਗੈਰਾ ਹੋਵੇ। ਤਾਂ these were the some of the elements of the Sampark program.
ਠੀਕ ਹੈ। Any message to public?
Public ਨੂੰ ਸੇਮ ਮੈਸੇਜ ਹੈਗਾ ਜੀ ਕਿ ਪਬਲਿਕ ਦੀ ਪਬਲਿਕ ਦੀ ਸਹਿਯੋਗ ਤੋਂ ਬਿਨਾਂ, ਅਵੇਅਰਨੈਸ ਤੋਂ ਬਿਨਾਂ ਕਈ ਮੁੱਦੇ ਜਿਹੜੇ ਇਕੱਲੀ ਪੁਲਿਸ ਸੋਲਵ ਨਹੀਂ ਕਰ ਸਕਦੀ, ਤਾਂ ਅ, ਜਿਹੜੀ ਪਬਲਿਕ ਆਪਣਾ ਪੂਰਾ ਸਹਿਯੋਗ ਦੇਵੇ।
ਸਰ, ਬੀਤੇ ਦਿਨ ਤਲਣ ਵਿਖੇ ਇੱਕ ਖੇਡ ਮੁਕਾਬਲੇ ਕਰਵਾਏ ਗਏ ਸੀ, ਜਿਵੇਂ ਸਰ ਨੇ ਦੱਸਿਆ Volleyball ਦੇ।
Thank you so much.